आज तो जाने के लिए कुछ भी मिल जाए।
100 रुपये किराया।
अच्छा, नहीं पता।
हाँ, 100 रुपये।
यहाँ ये वाला बस। ਤੇ ਆਹ ਗੁਰਦੁਆਰੇ ਦਾ ਗੇਟ ਹੈ, ਇਹਨਾਂ ਨੇ ਰਸਤਾ ਇਧਰੋਂ ਬਰਫ਼ ਦੇ ਵਿੱਚੋਂ ਕੱਟਿਆ ਹੋਇਆ। ਹਰਮੀਤ ਵੀਰੇ ਨਾਲ ਚੱਲਦੇ ਆਂ ਤੇ ਜਿਹੜੇ ਕਮਰੇ ਇਹਨਾਂ ਦੇ ਉਹ ਦੇਖਦੇ ਆਂ। ਹੋਰ ਤੁਹਾਡੇ ਨਾਲ ਕਿੰਨੇ ਗੁਰਸਿੱਖ ਨੇ?
ਜੀ, ਅਸੀਂ ਦੋ ਹਾਂ।
ਤੇ ਮੈਨੂੰ ਸਕੀਇੰਗ ਮੇਰਾ ਬੜਾ ਸੁਪਨਾ। ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਮੈਂ ਸ਼੍ਰੀਨਗਰ 'ਚ ਹਾਂ ਤੇ ਹੁਣ ਮੈਂ Gulmarg ਜਾ ਰਿਹਾ। ਇਹ ਸਵੇਰ ਦਾ ਵੇਲਾ, ਅਜੇ 7:30 ਹੋਏ ਨੇ। ਤੁਸੀਂ ਦੇਖ ਸਕਦੇ ਹੋ ਸਵੇਰੇ ਕਿੰਨੀ ਸ਼ਾਂਤੀ ਹੈ। ਤੇ ਇੱਥੇ ਲੋਕਲ ਏਰੀਆ 'ਚ ਨਾ ਇਦਾਂ ਪੁੱਲ ਬਣੇ ਹੁੰਦੇ ਆ ਲੱਕੜ ਦੇ, ਜਿੱਥੇ ਲੋਕ ਰਹਿੰਦੇ ਹੁੰਦੇ ਆ। ਤੇ ਆ ਤੁਸੀਂ ਦੇਖ ਸਕਦੇ ਹੋ ਸ਼੍ਰੀਨਗਰ ਦੀ ਸਵੇਰ ਕਿੰਨੀ ਸੋਹਣੀ ਹੈ। ਵਾਹ ਯਾਰ। ਤੇ ਇੱਥੋਂ ਸ਼੍ਰੀਨਗਰ ਹੈਗਾ ਕਰੀਬ 55 ਕਿਲੋਮੀਟਰ, ਬਟ ਉੱਥੇ ਤੁਸੀਂ ਟੈਕਸੀ ਨਾਲ ਜਾ ਸਕਦੇ ਹੋ ਜਾਂ ਬੱਸ ਤੇ ਵੀ ਜਾ ਸਕਦੇ ਹੋ। ਸਿੰਸ ਮੈਂ ਇਕੱਲਾ ਆ ਤਾਂ ਮੈਂ ਬੱਸ ਤੇ ਹੀ ਜਾਊਂਗਾ। ਬੱਸਾਂ ਨੇ ਜਿਹੜੀਆਂ ਉਹ ਡਾਇਰੈਕਟ Gulmarg ਨਹੀਂ ਜਾਂਦੀਆਂ, ਬੱਸਾਂ ਤੁਹਾਨੂੰ ਡ੍ਰੌਪ ਕਰਦੀਆਂ ਤੰਗਮਰਗ ਬੱਸ ਸਟਾਪ ਤੇ। ਉੱਥੋਂ ਤੁਹਾਨੂੰ 50 ਰੁਪਏ ਲੱਗਣਗੇ। ਉੱਥੋਂ ਤੁਹਾਨੂੰ Gulmarg ਜਿਵੇਂ ਲਗਾ ਲਓ 5-6 ਕਿਲੋਮੀਟਰ ਹੋਊਗਾ, ਉੱਥੋਂ ਤੁਸੀਂ ਜਾ ਸਕਦੇ ਹੋ। ਉੱਥੋਂ ਤੁਸੀਂ ਜੇ ਵਾਕ ਕਰਨਾ ਤੁਹਾਡੀ ਮਰਜ਼ੀ ਹੈ, ਬਟ ਉੱਥੋਂ 50 ਰੁਪਏ 'ਚ ਤੁਹਾਨੂੰ ਟੈਕਸੀ ਮਿਲ ਜਾਂਦੀ ਹੈ, ਸ਼ੇਅਰ ਟੈਕਸੀ, ਤੇ ਉੱਥੋਂ ਲੈ ਕੇ ਤੁਸੀਂ ਉੱਪਰ Gulmarg ਤੱਕ ਜਾ ਸਕਦੇ ਹੋ। ਹੁਣ ਮੈਂ ਮੇਨ ਰੋਡ ਤੱਕ ਆ ਰਿਹਾ ਸੀਗਾ ਤੇ ਮੇਨ ਰੋਡ ਤੋਂ ਹੁਣ ਮੈਂ ਲੋਕਲ ਬੱਸ ਫੜ ਕੇ ਲਾਲ ਚੌਂਕ ਤੱਕ ਜਾਊਂਗਾ। ਉੱਥੋਂ ਪਰਮਪੁਰਾ ਬੱਸ ਸਟੈਂਡ ਆ ਜਿੱਥੋਂ ਬੱਸਾਂ ਮਿਲਦੀਆਂ ਨੇ। Then ਉਸ ਤੋਂ ਬਾਅਦ ਆਪਾਂ ਚੱਲਾਂਗੇ Gulmarg. प्राइवेट कुछ मिल जाए, आज तो जाने के लिए कुछ भी मिल जाए मुझे।
टैक्सी मिलेगी यहाँ से?
हाँ।
थोड़ा डर।
कैसे? उस साइड?
हाँ, उस साइड में।
बहुत शुक्रिया आपका। आप अपना फोन दीजिए, ਰਿੰਗ ਮਾਰ दीजिए ਮੇਰੇ ਨੰਬਰ ਤੇ। ਸੋ ਪਿੱਛੋਂ ਬਾਈ ਤੋਂ ਲਿਫਟ ਲਈ ਸੀ ਤੇ ਹੁਣ ਇੱਧਰ ਇਸ ਚੌਂਕ ਤੇ ਪਹੁੰਚਿਆ। ਹਾਂ। ਓਏ ਹੋਏ। तंगमर्ग। कितने पैसे? कितने पैसे?
100 रुपये किराया।
अच्छा।
हाँ, 100 रुपये।
बैग कहाँ रखूं?
Tangmarg, Tangmarg, Tangmarg.
बांध दियो यार, गिरे मत। ਸੋ ਪਿੱਛੋਂ ਉੱਥੋਂ ਬਾਈ ਤੋਂ ਮੈਂ ਲਿਫਟ ਲੈ ਲਈ ਸੀ ਕਿਤੇ, ਉਹਨੇ ਮੈਨੂੰ ਇਸੇ ਚੌਂਕ ਤੱਕ ਛੱਡਤਾ ਤੇ ਕੋਈ ਵੀ ਪੈਸੇ ਨਹੀਂ ਲਏ ਉਹਨੇ। ਬਹੁਤ ਚੰਗਾ ਸੀ ਬੰਦਾ, ਮੈਨੂੰ ਰੋਟੀ ਪਾਣੀ ਵੀ ਪੁੱਛਿਆ, ਸਾਰਾ ਕੁਝ ਹੈ ਨਾ। ਤੇ ਮੈਂ ਉਹਦਾ ਨੰਬਰ ਵਗੈਰਾ ਲੈ ਲਿਆ, ਅਗਲੀ ਵਾਰੀ ਜ਼ਰੂਰ ਮਿਲੂੰਗਾ ਉਹਨੂੰ ਆ ਕੇ। ਅੱਜ ਬੱਸਾਂ ਨਹੀਂ ਚੱਲ ਰਹੀਆਂ ਕਿਉਂਕਿ ਅੱਜ ਮੋਦੀ ਨੇ ਆਉਣਾ ਹੈ, ਤਾਂ ਕਰਕੇ ਤੁਸੀਂ ਦੇਖਿਆ ਹੁਣ ਰਸਤੇ 'ਚ ਆਰਮੀ ਬਹੁਤ ਖੜੀ ਹੈ, ਚੈਕਿੰਗ ਬਹੁਤ ਹੋ ਰਹੀ ਸੀਗੀ। ਸਾਡੀ ਵੀ ਚੈਕਿੰਗ ਹੋਈ ਰਸਤੇ 'ਚ, ਮੈਂ ਉਦੋਂ ਵੀਡੀਓ ਨਹੀਂ ਸੀ ਬਣਾ ਸਕਦਾ। ਤੇ ਇਹ ਗੱਡੀ ਜਾ ਰਹੀ ਹੈ, ਨੇ 100 ਰੁਪਏ ਲੈਣੇ ਆ ਤੰਗਮਰਗ ਤੱਕ, ਅੱਗੋਂ 50 ਰੁਪਏ Gulmarg ਤੱਕ। ਤੇ ਇਹ ਜਿਹੜਾ ਚੌਂਕ ਹੈ ਟੈਂਕਪੁਰਾ ਚੌਂਕ ਹੈ, ਤੇ ਤੁਸੀਂ ਇੱਥੇ ਆ ਕੇ ਤੁਹਾਨੂੰ ਸ਼ੇਅਰਿੰਗ ਟੈਕਸੀ ਮਿਲ ਜਾਣੀ ਆਰਾਮ ਨਾਲ, 100 150 ਮੈਕਸਿਮਮ। ਸੋ ਹੁਣ ਤੰਗਮਰਗ ਪਹੁੰਚ ਗਏ ਆ, ਇਹ ਲਗਭਗ 10 ਕਿਲੋਮੀਟਰ ਦੂਰ ਹੋਣਾ Gulmarg ਤੋਂ। ਇੱਥੋਂ ਗੱਡੀ ਚੇਂਜ ਕਰਨੀ ਪੈਣੀ ਹੈ ਮੈਨੂੰ, ਉਸ ਤੋਂ ਬਾਅਦ ਅਸੀਂ ਉੱਥੇ ਪਹੁੰਚਾਂਗੇ। ਤੇ ਉਧਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਵਿਊਜ਼।
ਇੱਧਰ ਨੀਚੇ ਵਾਲੇ ਪਾਸੇ ਇੰਨੀ ਜ਼ਿਆਦਾ ਬਰਫ਼ ਨਹੀਂ ਹੈਗੀ, ਜਦੋਂ ਉੱਪਰ ਜਾਵਾਂਗੇ ਉੱਪਰ ਜ਼ਿਆਦਾ ਬਰਫ਼ ਹੋਊਗੀ। ਤੋਂ ਪੁੱਛਦੇ ਹਾਂ ਹੁਣ ਕਿਹੜੀ ਗੱਡੀ ਮਿਲੂਗੀ ਜਿਹਦੇ ਤੇ ਆਪਾਂ ਗੁਲਮਰਗ ਜਾਈਏ। ਪਹਿਲਾਂ ਨਾ ਇੱਥੋਂ ਕਿਸੇ ਤੋਂ ਪੁੱਛ ਲਈਏ ਵੀ ਪੈਸੇ ਕਿੰਨੇ ਦੇਣੇ ਆ, ਕਿਸੇ ਲੋਕਲ ਤੋਂ ਪੁੱਛਣਾ, ਦੁਕਾਨ ਵਾਲੇ ਤੋਂ। भाई यहाँ से Gulmarg तक कितने पैसे देने चाहिए?
क्या पता क्या क्या क्या
आपको नहीं पता? यहाँ से Gulmarg तक कितने पैसे देने चाहिए?
आपको फुल गाड़ी लेना है?
नहीं, अकेला हूँ मैं।
अकेले ऐसे 50 रुपये लेते हैं और फुल गाड़ी लेंगे 25 रुपये अप डाउन पूरा दिन का, और फुल 2500।
2500 नहीं, मेरे को 50 वहाँ मिलेगी ना, शेयरिंग में होगा जो।
हाँ, वो वहाँ मिलती गाड़ी, वहाँ मिलती जी। हाँ, शेयरिंग में मिलेगी।
तो ਕਹਿੰਦੇ 50 ਰੁਪਏ ਲੱਗਣਗੇ, ਅੱਗੋਂ ਗੱਡੀ ਮਿਲੂਗੀ। ਦੇਖਦੇ ਹਾਂ। कहाँ जा रहे हो चाचा? Gulmarg. Gulmarg का गाड़ी कहाँ से मिलेगा दोस्त?
यही मिलेगा भाई।
यहीं पे। कितने पैसे लेते हैं? 50 रुपए। ਸੋ ਹੁਣ ਅੱਗੇ ਚੱਲੇ ਆ, ਅੱਗੋਂ ਗੱਡੀ ਮਿਲਣੀ ਆ। ਆਹ ਬੱਸ ਜਾਣੀ ਆ ਮੇਰੇ ਹਿਸਾਬ ਨਾਲ। ਯਾਰ ਇਹ ਬੱਸ ਬਹੁਤ ਛੋਟੀ ਹੁੰਦੀ ਆ ਮੇਰੇ ਲਈ, ਮੇਰਾ ਤਾਂ ਸਿਰ ਉੱਪਰ ਟੱਚ ਹੁੰਦਾ, ਪਤਾ ਨਹੀਂ ਮੈਂ ਕਿੱਦਾਂ ਬੈਠਣਾ ਇਸ ਬੱਸ 'ਚ। ਭਾਈ ਸਾਹਿਬ, ये बस जाएगा? ये वाला बस? ਫਾਈਨਲੀ ਹੁਣ ਜਾ ਕੇ ਬੱਸ ਨੇ ਇੱਥੇ ਉਤਾਰਿਆ ਤੇ ਹਲਕੀ ਹਲਕੀ ਸਨੋ ਪੈਂਦੀ ਪਈ ਹੈ। ਤੇ ਆ ਤੁਸੀਂ ਗੁਲਮਰਗ ਦੇਖ ਸਕਦੇ ਹੋ। ਇੱਥੋਂ ਹੁਣ ਅੱਗੇ ਚੱਲਦੇ ਆ, ਪਹਿਲਾਂ ਕੁਝ ਖਾਈਏ ਯਾਰ, ਭੁੱਖ ਲੱਗੀ ਆ। ਬੱਸ 'ਚ ਬਹੁਤ ਮੇਰੀ ਪਿੱਠ ਦੁਖਣ ਲੱਗ ਗਈ ਸੀ ਬੱਸ 'ਚ ਪੂਰੀ, ਬਿਲਕੁਲ ਥਾਂ ਨਹੀਂ ਸੀ ਬੱਸ 'ਚ। ਮਤਲਬ ਜਿੰਨੀ ਮੇਰੀ ਹਾਈਟ ਹੈ ਉਨੀ ਹੀ ਬੱਸ ਦੀ ਹਾਈਟ ਸੀ ਅੰਦਰੋਂ। ਮੈਂ ਬਿਲਕੁਲ ਔਖਾ ਜਿਹਾ ਹੋ ਕੇ ਖੜਾ ਸੀ, ਬੈਗ ਵੀ ਨਹੀਂ ਉਤਾਰਿਆ ਗਿਆ ਮੇਰੇ ਤੋਂ। ਇੱਥੋਂ ਹੁਣ 200 ਮੀਟਰ ਤੇ ਆ ਗੁਰਦੁਆਰਾ। ਪਹਿਲਾਂ ਮੈਂ ਗੁਰਦੁਆਰੇ ਮੱਥਾ ਟੇਕ ਕੇ then ਉਸ ਤੋਂ ਬਾਅਦ ਦੇਖਦੇ ਹਾਂ ਕਿੱਧਰ ਜਾਣਾ। ਸੋ ਮੇਰੇ ਸੱਜੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਹੈ, ਇਹ ਗੁਰਦੁਆਰੇ ਦੀ ਬਿਲਡਿੰਗ ਹੈ ਤੇ ਆਹ ਗੁਰਦੁਆਰੇ ਦਾ ਗੇਟ ਹੈ। ਇਹਨਾਂ ਨੇ ਰਸਤਾ ਇੱਧਰੋਂ ਬਰਫ਼ ਦੇ ਵਿੱਚੋਂ ਕੱਟਿਆ ਹੋਇਆ ਤੇ ਉਹ ਸਾਹਮਣੇ ਗੁਲਮਰਗ ਦਾ ਸਾਰਾ ਸਾਈਟ ਸੀਇੰਗ ਤੇ ਇੱਧਰ ਕੁਝ ਘਰ ਨੇ। ਹਲਕੀ ਹਲਕੀ ਬਹੁਤ ਬਹੁਤ ਜ਼ਿਆਦਾ ਘੱਟ ਬਰਫ਼ ਡਿੱਗਦੀ ਪਈ ਹੈ। ਦੇਖੋ ਇੱਧਰੋਂ ਚੱਲਦੇ ਹਾਂ ਅੰਦਰ। ਓ ਵਾਹਿਗੁਰੂ ਵਾਹਿਗੁਰੂ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਬਰਫ਼ 'ਚ ਜਿਹੜਾ ਗੁਰਦੁਆਰਾ ਦੇਖ ਰਿਹਾ। ਮੈਂ ਹੇਮਕੁੰਟ ਸਾਹਿਬ ਨਹੀਂ ਗਿਆ ਹੋਇਆ। ਕਿਸ ਸਾਈਡ ਆ ਨਿਸ਼ਾਨ ਸਾਹਿਬ ਇੱਧਰ ਲੱਗਿਆ। ਹਾਂਜੀ, ਕੀ ਦੇਖਦਾ ਹੈ?
ਇੱਧਰ ਦੀ ਚੱਲੀਏ, ਪਤਾ ਨਹੀਂ ਐਗਜ਼ੈਕਟ ਰਸਤਾ ਕਿੱਧਰ ਦੀ ਹੈ। ਗੁਰਦੁਆਰੇ ਦਾ ਰਸਤਾ ਇੱਧਰ ਹੀ ਹੈ?
ਗੁਰਦੁਆਰਾ ਸਾਹਿਬ ਉਧਰ।
ਉਧਰ ਹੈ? ਇਧਰ क्या है ਇਧਰ?
ਇਹ ਸਾਡੇ ਗੁਰਦੁਆਰਾ ਸਾਹਿਬ ਦੇ ਰੂਮ।
ਅੱਛਾ,
ਇਹ ਸਾਹਮਣੇ ਗੁਰਦੁਆਰਾ ਸਾਹਿਬ।
ਸਾਹਮਣੇ ਨਾ।
ਆ ਜਾ ਗੁਰਦੁਆਰਾ ਸਾਹਿਬ, ਆ ਗੁਰਦੁਆਰਾ ਸਾਹਿਬ।
ਅੱਛਾ, ਕਿਸ ਕਿਸ ਜਗ੍ਹਾ ਤੇ? ਉਧਰੋਂ
ਇਹ ਗੁਰਦੁਆਰਾ ਸਾਹਿਬ।
ਉਸ ਗੇਟ ਤੋਂ? ਹਾਂ, ਵੜਿਆਂ ਨੂੰ ਦੇਖਿਆ।
ਹਾਂਜੀ। ਹਾਂਜੀ।
ਰੂਮ ਮਿਲਦੇ ਆ ਟੂਰਿਸਟ ਵਾਸਤੇ?
ਹਾਂਜੀ, ਹਾਂ, ਮਿਲਦੇ ਆ, ਲੇਕਿਨ ਥੋੜੀ ਪਾਣੀ ਦੀ ਪਰੇਸ਼ਾਨੀ ਆ ਰਹੀ ਇਸ ਲਈ।
ਰੂਮ। ਅੱਛਾ,
ਹਾਂ, ਆ ਗੁਰਦੁਆਰਾ ਸਾਹਿਬ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਬਸ ਠੀਕ, ਬਸ ਠੀਕ ਹੋ?
ਵਧੀਆ ਜੀ। ਤੁਸੀਂ ਇੱਥੇ ਹੀ ਰਹਿੰਦੇ ਹੋ?
ਜੀ ਹਾਂ, ਇੱਥੇ।
ਵੈਸੇ ਤੁਸੀਂ ਕਿੱਥੋਂ?
ਜੀ।
ਕਸ਼ਮੀਰ ਤੋਂ ਹੀ ਹੋ?
ਹਾਂ, ਕਸ਼ਮੀਰ ਤੋਂ ਹੀ।
ਅੱਛਾ, ਮੈਂ ਪਿਛਲੀ ਵਾਰੀ ਆਇਆ ਸੀ, ਉਦੋਂ ਮੈਂ ਗੁਰਦੁਆਰਾ ਧਿਆਨ ਹੀ ਨਹੀਂ ਦਿੱਤਾ। ਮੈਂ ਅੱਗੇ ਆਇਆ ਸੀ ਸਾਲ ਪਹਿਲਾਂ, ਉਦੋਂ ਬਰਫ਼ 'ਚ ਨਹੀਂ ਆਇਆ ਸੀ, ਸਤੰਬਰ 'ਚ ਆਇਆ ਸੀ, ਸਤੰਬਰ।
ਅੱਛਾ ਜੀ। ਜੀ, ਸਤੰਬਰ 'ਚ।
ਇਹ ਹੈ ਗੁਰਦੁਆਰਾ?
ਜੀ ਹਾਂ।
ਇੱਥੇ ਰੱਖਦਾ ਬੈਗ।
ਜੀ ਹਾਂ, ਰੱਖ ਲਓ।
ਚਲੋ, ਬੂਟ ਤਾਂ ਲਾਤੇ ਮੈਂ, ਤੁਹਾਨੂੰ ਚੱਲੀਏ ਅੰਦਰ। ਵਾਹਿਗੁਰੂ ਜੀ। ਤੇ ਤੁਸੀਂ ਇੱਧਰ ਸਾਂਭਦੇ ਹੋ ਸਾਰਾ?
ਜੀ ਆਹੋ।
ਥੋੜਾ ਥੋੜਾ। ਹੋਰ ਤੁਹਾਡੇ ਨਾਲ ਕਿੰਨੇ ਗੁਰਸਿੱਖ ਨੇ?
ਜੀ, ਅਸੀਂ ਦੋ ਹਾਂ ਇੱਥੇ।
ਦੋ ਜਾਣੇ ਹੋ ਬਸ?
ਜੀ ਆਹੋ, ਇੱਕ ਮੈਨੇਜਰ ਸਾਹਿਬ।
ਮੈਨੇਜਰ ਸਾਹਿਬ।
ਜੀ।
ਤੇ ਇੱਥੇ ਕਮਰਾ ਮਿਲ ਜਾਂਦਾ ਰਹਿਣ ਲਈ?
ਜੀ ਆਹੋ।
ਮੈਂ ਇਕੱਲਾ ਹੀ ਹਾਂ ਮੈਂ।
ਜੀ।
ਮਿਲ ਜੂਗਾ ਮੈਨੂੰ?
ਆਹੋ, ਮਿਲ ਜਾਊਗਾ।
ਭਾਵੇਂ ਸ਼ੇਅਰਿੰਗ ਹੋਵੇ, ਕੋਈ ਚੱਕਰ ਨਹੀਂ।
ਜੀ ਹਾਂ।
ਕਿੰਨੇ ਪੈਸੇ ਹੁੰਦੇ ਆ?
ਜੀ, 1100।
1100? ਹਾਂ।
ਜੀ ਆਹੋ। ਥੋੜ੍ਹੀ ਪਾਣੀ ਦੀ ਦਿੱਕਤ ਹੈ ਇੱਥੇ ਤੇ ਬਸ।
ਬਾਕੀ ਅੱਛਾ।
ਪਾਣੀ ਥੋੜ੍ਹਾ ਬਾਹਰੋਂ ਲੈਣਾ ਪੈਂਦਾ ਹੈ। ਬਾਕੀ ਜੀ।
ਤੇ ਹੁਣ ਵੀਰੇ ਨਾਲ ਚੱਲਦੇ ਆਂ। ਵੀਰੇ, ਤੁਹਾਡਾ ਨਾਮ ਕੀ ਹੈ?
ਜੀ, ਹਰਮੀਤ ਸਿੰਘ।
ਹਰਮੀਤ ਸਿੰਘ।
ਜੀ ਆਹੋ।
ਹਰਮੀਤ ਵੀਰੇ ਨਾਲ ਚੱਲਦੇ ਆਂ ਤੇ ਜਿਹੜੇ ਕਮਰੇ ਇਹਨਾਂ ਦੇ ਉਹ ਦੇਖਦੇ ਆਂ। 1100 ਰੁਪਏ ਇੱਕ ਰਾਤ ਦਾ ਕਿਰਾਇਆ ਉਹਦਾ। ਬੈਗ ਇੱਥੇ ਹੀ ਪਿਆ ਰਹਿੰਦਾ?
ਨਹੀਂ, ਅੰਦਰ ਹੀ ਲੈ ਜਾਂਦੇ।
ਅੰਦਰ ਲਿਆ ਚਲੀਏ ਨਾ।
ਆਹੋ, ਤੁਸੀਂ ਅੰਦਰ ਆ ਜਾਓ।
ਤੁਹਾਨੂੰ ਚੱਕਿਆ ਜਾ, ਚੱਕ ਲੈਂਦੇ ਆ ਬੈਗ?
ਜੀ ਆਹੋ।
ਅੱਛਾ,
ਵੈਸੇ ਨਹੀਂ।
ਚਲੋ ਜੀ, ਆ ਜਾਓ। ਪਹਿਲਾਂ ਮੈਂ ਇੱਧਰ ਨਹੀਂ ਆ ਗਿਆ ਸੀ ਕਿਉਂਕਿ ਇਹ ਮੈਂ ਗੇਟ ਦੇਖਿਆ ਨਹੀਂ ਇੱਧਰ।
ਅੱਛਾ ਅੱਛਾ।
ਪਾਣੀ ਦੀ ਕੀ ਦਿੱਕਤ ਹੋ ਗਈ ਅੱਜ?
ਨਹੀਂ, ਪਾਣੀ ਜੰਮ ਜਾਂਦਾ ਇੱਥੇ।
ਅੱਛਾ, ਜੰਮ ਗਿਆ।
ਜੀ ਆਹੋ।
ਅੱਛਾ, ਉੱਦਾਂ ਵੈਸੇ ਤਾਂ ਗਰਮ ਪਾਣੀ ਹੁੰਦਾ ਹੋਊਗਾ?
ਜੀ।
ਨਹੀਂ, ਠੰਡੇ ਠੰਡੇ ਪਾਣੀ ਨਹੀਂ ਨਹਾਉਂਦੇ ਹੋ ਤੁਸੀਂ?
ਨਹੀਂ, ਠੰਡਾ ਹੀ। ਨਹੀਂ, ਫਿਰ ਗਰਮ ਕਰਦੇ ਹਾਂ।
ਅੱਛਾ, ਗੈਸ ਤੇ ਗਰਮ ਕਰਦੇ ਹੋ।
ਆਹੋ। ਆਹੋ, ਗੈਸ ਤੇ।
ਠੀਕ ਹੈ ਜੀ। ਵਾਹਿਗੁਰੂ ਜੀ, ਆਹ ਦੇਖੋ ਕਿੰਨੀ ਜ਼ਿਆਦਾ ਬਰਫ਼ ਪਈ ਹੋਈ ਹੈ।
ਕਾਫੀ ਵਧੀਆ ਕਮਰੇ ਵਾਸਤੇ ਹੋ।
ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ, ਕੀ ਹਾਲ ਹੈ ਜੀ?
ਬਸ ਬਸ। ਦੋ ਜੀ, ਅਸੀਂ ਦੋ ਬੰਦੇ।
ਕਿੰਨੇ ਜਾਣੇ ਰਹਿੰਦੇ ਹੋ ਤੁਸੀਂ ਇੱਥੇ ਜੀ? ਦੋ ਬੰਦੇ।
ਜੀ ਹਾਂ।
ਸੋ ਆਹ ਕਮਰਾ ਹੈ, ਤੁਸੀਂ ਅੰਦਰੋਂ ਦੇਖ ਸਕਦੇ ਹੋ, ਕਾਫੀ ਵਧੀਆ, ਜਿੱਦਾਂ ਹੋਟਲਾਂ ਦਾ ਕਮਰਾ ਹੁੰਦਾ ਉੱਦਾਂ ਹੀ ਹੈ, ਕੋਈ ਕਹਿ ਨਹੀਂ ਸਕਦਾ ਵੀ ਗੁਰਦੁਆਰਾ ਸਾਹਿਬ ਦਾ ਕਮਰਾ ਹੈ। ਬਾਥਰੂਮ ਵੀ ਡੀਸੈਂਟ ਹੈ ਤੇ ਗੀਜ਼ਰ ਲੱਗਾ ਹੋਇਆ ਹੈ, ਠੀਕ ਹੈ। ਬਟ ਮੈਂ ਸੱਚੀ ਦੱਸਾਂ, ਮੈਨੂੰ 1100 ਰੁਪਏ ਥੋੜ੍ਹਾ ਜਿਹਾ ਜ਼ਿਆਦਾ ਲੱਗਾ ਮੇਰੇ ਲਈ, ਪਰ ਲੋਕੇਸ਼ਨ ਦੇ ਹਿਸਾਬ ਨਾਲ ਠੀਕ ਹੈ। ਕਿੰਨੇ ਕੁ ਲੋਕ ਰਹਿਣ ਆਉਂਦੇ ਆ ਇੱਕ ਮਹੀਨੇ 'ਚ?
ਕਸ਼ਮੀਰ ਵਿੱਚ?
ਨਹੀਂ, ਇੱਥੇ ਗੁਰਦੁਆਰਾ ਸਾਹਿਬ ਰੁਕਦੇ ਜੇ?
ਹਾਂ, ਜੇ ਆਪਣਾ ਟੂਰਿਸਟ ਆਂਦਾ, ਇੱਥੇ ਹੀ ਰੁਕਦੇ ਨੇ ਅੱਧੇ।
ਇੱਥੇ ਰੁਕਦੇ।
ਜੀ ਆਹੋ।
ਸੋ ਵੀਰੇ ਹੁਣੀ ਉੱਥੇ ਖੜੇ ਨੇ। ਬਰਫ਼ ਤੇ ਬੜੀ ਧਿਆਨ ਨਾਲ ਤੁਰਨਾ ਪੈਂਦਾ, ਜਿਨ੍ਹਾਂ ਨੂੰ ਆਦਤ ਨਹੀਂ ਹੈਗੀ, ਜਿਵੇਂ ਮੈਨੂੰ ਆਦਤ ਨਹੀਂ ਹੈਗੀ, ਤਾਂ ਪੈਰ ਸਲਿੱਪ ਹੋ ਜਾਂਦਾ ਇੱਥੇ। ਵੇਖੋ, ਵਾਹਿਗੁਰੂ ਜੀ। ਹਾਂਜੀ, ਚਲੋ ਠੀਕ ਹੈ ਜੀ, ਠੀਕ ਹੈ ਹਰਮੀਤ ਵੀਰੇ। ਹਾਂਜੀ, ਸੋ ਬਸ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੋਂ, ਗੇਟ ਬੰਦ ਕਰ ਦਈਏ। ਆਹ ਨੰਬਰ ਤੁਸੀਂ ਨੋਟ ਕਰ ਲਿਓ ਜੇ ਤੁਸੀਂ ਆਉਣਾ। ਹੁਣ ਇੱਧਰੋਂ ਅੱਗੇ ਚੱਲਦੇ ਹਾਂ ਜਿੱਥੇ ਸਕੀਇੰਗ ਕਰਦੇ ਆ। ਮੈਨੂੰ ਸਕੀਇੰਗ ਮੇਰਾ ਬੜਾ ਸੁਪਨਾ ਵੀ ਸਕੀਇੰਗ ਕਰੀਏ।